ਸਬਜ਼ੀ ਤਾਂ ਹੋ ਗਈ।
ਬਣੀ ਨੀ ਚਾਹ ਜੇ ਬੇਬੇ ਚਾਹ ਬਣਾਉਂਦੀ ਸੀ।
ਉਧਰ ਧਰੀ ਹੋਈ ਹੈ ਜੀ, ਲਿਆਉਣੀ ਆ ਮੈਂ ਚਾਹ।
ਆ ਤੂੰ ਕੀ ਕਰੀ ਜਾਂਦੀ?
ਮੈਂ ਤਾਂ ਦੀਦੀ ਨੂੰ ਆਂਦਾ ਨੂੰ ਰੋਟੀ ਦਿੰਦੀ ਸੀਗੀ।
ਤੇ ਜਦੋਂ ਤੈਨੂੰ ਮੈਂ ਰੋਟੀ ਨੂੰ ਕਿਹਾ ਸੀ, ਮੇਰੀ ਤਾਂ ਗੱਲ ਤੂੰ ਸੁਣੀ ਨੀ ਉਦੋਂ।
ਕਿ ਮੈਂ ਕਿਹਾ ਸੁਣ, ਤੁਸੀਂ ਮੇਰੀ ਗੱਲ ਸੁਣਦੇ ਹੁੰਨੇ ਹੋਗੇ।
ਅੱਛਾ ਹੁਣ ਜੇ ਤੈਨੂੰ ਸੂਟ ਨਹੀਂ ਲਿਆ ਕੇ ਤਾਂ ਫਿਰ ਰੋਟੀ ਪਾਣੀ ਬੰਦ ਕਰਨਾ ਫਿਰ?
ਬੇਬੇ ਹੈਗੀ ਆ ਬਣਾਉਣ ਨੂੰ, ਦੀਦੀ ਭੈਣ ਹੈਗੀ ਆ ਬਣਾਉਣ ਨੂੰ।
ਫਿਰ ਤਾਂ ਇੱਥੋਂ ਹੀ ਕਰਾਉਣਾ ਮੈਂ।
ਕਿਉਂ?
ਬਈ ਤੇਰਾ ਇੱਕ ਤਾਂ ਮੂੰਹ ਪਹਿਲਾਂ ਐਡਾ, ਉੱਤੋਂ ਤੈਨੂੰ ਫੁਲਾ ਕੇ ਐਡਾ ਕਰੀ ਰੱਖਦੀ ਆ।
ਮੇਰਾ ਮੂੰਹ ਹੀ ਹੈ, ਮੇਰੀ ਮਾਂ ਨੇ ਦੁੱਧ ਮੱਖਣਾ ਨਾਲ ਪਾਲੀ ਹੋਈ ਆ।
ਦਿਮਾਗ ਦਾ ਫਿਰ ਤੇਰਾ ਤਾਰਾ ਹੈ ਨੀ ਦੁੱਧ ਮੱਖਣ ਵਾਲਾ।
ਕਿਉਂ ਨਹੀਂ ਤਰ ਹੈਗਾ? ਤੁਹਾਡੇ ਨਾਲੋਂ ਕਿਤੇ ਜ਼ਿਆਦਾ ਚੱਲਦਾ ਮੇਰਾ ਦਿਮਾਗ।
ਹਾਂ ਚੱਲਦਾ, ਉਹ ਲੜਾਈ ਵਾਲੇ ਪਾਸੇ ਚੱਲਦਾ ਹਨਾ।
ਲੜਾਈ ਵਾਲੇ ਪਾਸੇ ਵੀ ਚੱਲਦਾ।
ਮੇਰੀ ਗੱਲ ਸੁਣ ਲੈ, ਸੂਟਾਂ ਹੱਟਾਂ ਵਾਲਾ ਐਡਾ ਚੱਕਰ ਹੁੰਦਾ, ਕੀ ਗੱਲ ਹੁੰਦੀ ਆ, ਸੂਟ ਕਹਿ ਚਾਹੀਦੇ ਤੈਨੂੰ ਐ ਦੱਸ।
ਦੋ ਤਾਂ ਲਿਆਈ ਦਿਓ।
ਚਾਰ ਲਿਆ ਦੇ।
ਹਾਂ, ਗੱਪਾਂ ਨਾਲ ਕਿ ਸੱਚਾ ਨਾਲ?
ਤੇਰੀ ਸਹੁੰ ਯਾਰ ਲੈ।
ਹੂੰ, ਲਿਆ ਦੇ।
ਚਾਰ ਲਿਆ ਦਿਆਂ? ਪੱਕੀ ਗੱਲ?
ਹੂੰ।
ਪਰ ਆਕੜਨਾ ਤਾਂ ਫੇਰ ਵੀ ਆਈ।
ਆਕੜ ਨੂੰ ਫਿਰ ਜਦੋਂ ਹੁਣ ਲਿਆ ਕੇ ਦਊਂਗੀ ਲੀੜਾ ਕੱਪੜਾ, ਫਿਰ ਆਕੜੂੰਗੀ, ਹੋਰ ਕੀ ਕਰੂੰਗੀ ਮੈਂ?
ਚੱਲ ਲਿਆ ਤੂੰ ਹੁਣ ਤਾਂ ਕੁਛ।
ਹਾਂ, ਹੁਣ ਕੁਛ।
ਹੱਸ ਲਿਆ ਕਰ ਨਾਲ, ਸੋਹਣੀ ਲੱਗਦੀ ਹੱਸ।
ਹੂੰ, ਆਹੋ, ਤੁਸੀਂ ਭੁੱਲੇ ਰਿਹਾ ਕਰੋ ਗੁਬਾਰੇ ਵਾਂਗੂ। ਹੂੰ, ਪਾਲ ਰੁੱਸਣੇ ਦਾ ਵੀ ਮਜ਼ਾ ਹੀ ਆ ਗਿਆ। ਸੂਟ ਤਾਂ ਮਿਲਣਗੇ ਇਹਦੇ ਨਾਲ ਤਾਂ ਹੀ ਰੁੱਸੇ ਨਾਲ ਹੀ ਸੂਟ ਲਿਆ ਕੇ ਦਿੰਦਾ, ਨਹੀਂ ਨਹੀਂ ਲਿਆ ਕੇ ਦਿੰਦੇ ਹੁੰਦੇ ਮੈਨੂੰ ਚੀਜ਼ ਕੋਈ। ਹੁਣ ਲਿਆ ਕੇ ਦੇਣਗੇ ਦੇਖੀ ਸੂਟ ਮੈਨੂੰ ਦੋ। ਭੈਣਾ ਕੱਪੜੇ ਲਾ ਲੈ।
ਹਾਂਜੀ ਭਾਬੀ, ਲਾਹੀ ਜਾਂਦੇ ਭਾਬੀ।
ਆ ਤੇਰਾ ਅੱਕ ਦੀ ਮੰਜੇ ਤੇ ਮੈਂ ਤੈਅ ਲਾ ਦੂੰਗੀ।
ਮੰਜੇ ਤੇ ਰੱਖਣਾ ਭਾਬੀ?
ਹਾਂ
ਰੱਖ ਦੇ। ਭਾਬੀ, ਇਹ ਜਵਾਕਾਂ ਦੀਆਂ ਕਿੱਟਾਂ
ਚੱਕਦੀ ਆ ਮੈਂ, ਆ ਗਈ, ਮੈਂ ਭੁੱਲ ਗਈ ਸੀ। ਲੈ ਮੈਂ ਚੱਕ ਲਾਨੀ ਆ।
ਇਹ ਵੀ ਵਧੀਆ ਕੀਤਾ ਧੋਤੀਆਂ ਨਾ ਛੁੱਟੀ ਕਰਕੇ।
ਹੋਰ ਧੋਤੀਆਂ ਗਈਆਂ। ਇੱਥੇ ਰੱਖ ਦੇ, ਮੈਂ ਲਾਉਣੀ ਆ ਤੈਅ ਕੱਪੜਿਆਂ ਦੀ।
ਆ ਗਿੱਲਾ ਭਾਬੀ ਇੱਕ ਆ ਲੈ ਭਾਬੀ।
ਸੁੱਕਣਾ ਪਾ ਦੇ ਦੁਬਾਰੇ। ਹਾਂ ਮੈਂ ਆ ਗਈ, ਮੈਂ ਇਹਨਾਂ ਦੀ ਤੈਅ ਲਾਉਂਦੀ ਸੀ। ਮੈਂ ਤਾਂ ਇਹ ਕਹਿੰਦੀ ਸੀ ਕਿ ਮਹਾਂ ਜੇ ਸਾਗ ਤੋੜ ਲਿਆਉਂਦੇ
ਹਾਂ ਭਾਬੀ, ਸਾਗ ਤਾਂ ਮੈਂ ਚਾਚੀ ਕੋ ਤੋੜ ਲਿਆਉਂਗੀ, ਬੇਬੇ ਨਾਲ ਗਾਲਾਂ ਦੇਗੀ।
ਫਿਰ ਮੈਂ ਬੇਬੇ ਨਹੀਂ, ਬੇਬੇ ਨੂੰ ਪੁੱਛ ਲੈਣੀ ਆ ਮੈਂ ਬਾਜ ਮਾਰ ਕੇ। ਮੈਂ ਕਹਿੰਦੀ ਮੈਂ ਫਿਰ ਮੈਂ ਧਰਦਾ ਨਹੀਂ, ਹੁਣ ਟਾਈਮ ਸੀਗਾ।
ਨਹੀਂ ਤੋੜ ਤਾਂ ਮੈਂ ਲਿਆਉਂਗੀ, ਮੈਂ ਬੇਬੇ ਕੋ ਫਿਰ ਕੱਲੀ ਨੂੰ ਜਾਣ ਨਹੀਂ ਦਿੰਦੀ। ਪੁੱਛ ਲੈ ਬੇਬੇ, ਜੇ ਕਹੂਗੀ ਤੋੜ ਲਿਆ ਸਾਹਮਣੇ ਹੀ ਹੈ।
ਨਹੀਂ ਫਿਰ ਆਪਾਂ ਦੋਵੇਂ ਜਣੀਆਂ ਵਗ ਚੱਲਾਂਗੀਆਂ।
ਨਹੀਂ ਮੈਂ ਕੱਲੀ ਤੋੜ ਕੇ ਲਿਆਉਂਗੀ ਭਾਬੀ।
ਕਿਉਂ?
ਆ ਲੈ, ਐ ਨਹੀਂ ਐ ਤਾਂ ਕੁਛ ਨੀ, ਮੈਂ ਕਿਹਾ ਤੁਸੀਂ ਤੈਅ ਮਾਰਦੇ ਹੋ।
ਹਾਏ, ਮੈਂ ਤਾਂ ਇਹ ਕਹਿੰਦੀ ਸੀ ਮੈਂ ਫਿਰ ਛੇਤੀ ਤੋੜ ਲਿਆਉਂਦੇ ਦੋਵੇਂ ਜਣੀਆਂ ਤਾਂ ਆਪਾਂ।
ਨਹੀਂ ਮੈਂ ਵੀ ਛੇਤੀ ਤੋੜ ਲਿਆਉਂਗੀ ਭਾਬੀ। ਲਿਆਵਾਂ ਕੱਪੜਾ ਮੈਂ ਫਿਰ ਸਾਗ ਵਾਸਤੇ?
ਸਾਗ ਵਾਸਤੇ ਲਿਆਉਣੇ। ਬੇਬੇ ਕੀ ਕਹਿੰਦੀ, ਮੈਂ ਉਹਨੂੰ ਪੁੱਛ ਲਾਂ ਮਾੜਾ ਜਾ।
ਪੁੱਛ ਲੈ
ਬੇਬੇ ਦੱਸ ਬਣਾਈਏ ਕਿ ਨਾ ਸਾਗ?
ਸਾਗ ਤਾਂ ਬਣਾ ਲਓ।
ਚੱਲ ਭੈਣ ਲਈ।
ਭਾਬੀ ਖੜ ਤੇ ਜਾ, ਕੱਪੜਾ ਨਾ ਲਿਆਵਾਂ ਚੱਕ ਕੇ, ਸਾਕਾਂ ਚ ਬੰਨਣੀ ਆ, ਭੁੱਲਦੀ ਵਾਲਾ ਭਾਬੀ।
ਹਾਂ ਸੱਚ ਹਾਂ ਲਈ ਚੱਕ ਕੇ ਭੈਣ ਬਣ ਕੇ ਭੱਜ ਕੇ ਪਾਉਣਾ, ਉਹ ਮੇਰੇ ਦਿਮਾਗ ਚੋਂ ਨਿਕਲ। ਛੇਤੀ ਆ ਜਾ।
ਆਉਣੀ ਆ।
ਆ ਕਾਪੀ ਦਾ ਕੀ ਕਰਾਂਗੇ ਭੈਣ?
ਚੱਲ ਚੱਲ ਮੈਂ ਦੱਸੂਗੀ ਤੈਨੂੰ ਰਾਹ ਚ, ਚੱਲ। ਤੇ ਬੇਬੇ ਨੂੰ ਪਤਾ ਲੱਗ ਗਿਆ ਗਾਲਾਂ ਪਵਾਏਗੀ।
ਓਹੋ
ਚੱਲ ਭਾਬੀ ਨਾ ਕੋਈ ਨਾ ਭਾਬੀ ਮੈਂ ਚੱਕ।
ਲੈ ਮੈਨੂੰ ਫੜਾ ਦੇ ਚੱਕ।
ਦੇਖੀ ਭਾਬੀ ਤੇਰਾ ਸੁਭਾਅ ਕਿੰਨਾ ਸੋਹਣਾ ਹੈ ਹਨਾ।
ਕਿਉਂ, ਕੀ ਹੋ ਗਿਆ?
ਜਿੱਦੇ ਤੇ ਤੁਸੀਂ ਆਏ ਹੋ ਨਾ ਸਾਡੇ ਘਰੇ, ਵਧੀਆ ਨਾਲੇ ਤਾਂ ਮੇਰੇ ਜੀ ਲੱਗਦਾ, ਨਹੀਂ ਤਾਂ ਮੇਰਾ ਪੜ੍ਹਾਈ 'ਚ ਜੀ ਲੱਗਦਾ ਹੈ। ਨਾਲੇ ਮੇਰੀਆਂ ਫਰੈਂਡਾਂ ਪਤਾ ਕੀ ਕਹਿੰਦੀਆਂ ਵੀ ਤੇਰੀ ਭਾਬੀ ਕਿੰਨੀ ਸੋਹਣੀ ਆ।
ਸੋਹਣੇ ਨੇ ਉਹਦੇ ਵਿੱਚ ਕੀ ਹੈਗਾ?
ਉਹ ਤਾਂ ਮੇਰਾ ਭਰਾ ਵੀ ਬਹੁਤ ਸੋਹਣਾ ਹੈ, ਮਤਲਬ ਊਂ ਭਾਬੀ ਮੇਰੀ ਵੱਧ ਸੋਹਣੀ ਆ, ਤੇ ਸਾਰੇ ਪਿੰਡ ਚ ਚਰਚਾ ਕਹਿੰਦੇ ਵੀ ਉਹਨਾਂ ਦੀ ਮੇਘੇ ਕੀ ਬਹੂ ਕਿੰਨੀ ਸੋਹਣੀ ਆ ਤੇ ਉਹਨਾਂ ਜਵਾਕ ਵੀ ਬਹੁਤ ਸੋਹਣਾ।
ਆਹੋ। ਹੂੰ ਹੂੰ ਹੂੰ
ਭਾਬੀ ਇੱਧਰ ਦੀ ਟੱਪਾਂਗੇ ਆਪਾਂ।
ਹਾਂ, ਇੱਥੋਂ ਦੀ ਟੱਪ ਲਾਣੇ ਆਗੇ।
ਹਾਂ, ਆਹ ਤਾਂ ਕੱਚਾ ਕੱਚਾ ਖੜਾ ਭਾਬੀ, ਇੱਧਰ ਹੀ ਤੋੜ ਲਓ।
ਕੱਚੇ ਪਰਾਂ ਪਰਾਂ ਤੇ ਤੋੜ ਲੈਣਾ, ਉਰਲੀ ਸਾਈਡ ਤੇ ਤੇਰਾ ਵੀਰਾ ਕਹਿੰਦੀ ਪਾਣੀ ਜਿਹਾ ਲਾਇਆ ਹੋਇਆ ਮੈਨੂੰ ਲੱਗ ਰਿਹਾ।
ਕੁੰਡੀ ਲਾਈ ਪਈ ਆ। ਹੈ ਕੁੰਡੀ ਲਾਈ ਆ, ਇੱਧਰ ਖੋਲਾਂ ਮੈਂ?
ਉਰਾ ਤਾਂ। ਹਾਂ, ਜੋ ਉੱਥੇ ਖੋਲਦਾ ਨੇ।
ਚੱਲ
ਸੁਭਾਅ ਤਾਂ ਮੇਰਾ ਬਥੇਰਾ ਚੰਗਾ, ਗੱਲ ਕਰ ਤੇਰਾ ਵੀਰਾ ਨੀ ਕਦਰ ਕਰਦਾ ਮੇਰੀ।
ਚੱਲ ਕੋਈ ਨੀ ਭਾਬੀ, ਤੁਸੀਂ ਆਪ ਬਹੁਤ ਚੰਗੇ ਹੋ।
ਹੂੰ
ਤੇ ਭਾਬੀ ਤੁਸੀਂ ਤੋੜ ਲਓ, ਮੈਂ ਇੱਥੇ ਪੜ ਲਾਂ।
ਪੜ ਲੈ, ਮੈਂ ਤੋੜ ਲੈਣੀ ਸਾਗ, ਕੋਈ ਨੀ।
ਠੀਕ ਹੈ ਭਾਬੀ, ਚੱਲ
ਹਾਂ ਲੈ, ਇੱਧਰਲੀ ਸਾਈਡ ਜੀ ਤੋਂ ਤੋੜ ਲੈਣੇ ਆ।
ਤੁਸੀਂ ਉੱਥੇ ਤੋੜੋ, ਉੱਥੇ ਸੋਹਣਾ ਸਾਗ ਭਾਬੀ, ਉੱਥੇ ਬਹੁਤ ਸੋਹਣਾ ਸਾਗ ਹੈ।
ਹੈਂ, ਚੱਲ ਠੀਕ ਆ।
ਹਾਂ ਭਾਬੀ ਤਾਂ ਦੇਖਦੀ।
ਸਾਗ ਵੀ ਟੁੱਟ ਗਿਆ, ਭੈਣ ਤਾਂ ਗੱਲ ਹੀ ਨਹੀਂ ਸੁਣਦੀ। ਐ ਰਾਣੀ, ਰਾਣੀ, ਇਹਦਾ ਧਿਆਨ ਕਿੱਥੇ ਦੇਖਾਂ ਭਲਾ। ਪੜ- ਮੈਂ ਕਰਦੀ ਹਾਕਾ ਮਾਰੀ ਜਾਨੀ ਆ।
ਕੁਛ ਨੀ ਭਾਬੀ, ਮੈਨੂੰ ਸੁਣਿਆ ਨੀ।
ਐ ਕਾਪੀ ਕਾਤੋਂ ਲੁਕੋਈ ਆ ਤਾਂ ਪਿੱਛੇ?
ਨਹੀਂ ਨਹੀਂ ਕੁਛ ਨੀ, ਬਸ ਤੋੜ ਲਿਆ ਸਾਗ ਭਾਬੀ।
ਕੁਛ ਨੀ, ਮੈਂ ਤਾਂ ਸਾਗ ਤੋੜ ਲਿਆ।
ਹੂੰ
ਐ ਕਾਪੀ ਦੱਸ ਮੈਨੂੰ ਕਾਤੋਂ ਲੁਕੋਈ ਆ ਪਿੱਛੇ ਪਹਿਲਾਂ।
ਨਹੀਂ ਨਹੀਂ ਕੁਛ ਨੀ ਹੈਗਾ ਭਾਬੀ।
ਉਰੇ ਬੈਠ ਇੱਧਰ ਮੇਰੇ ਕੋਲ, ਇੱਥੇ ਆ।
ਲੈ
ਮੈਨੂੰ ਕਾਪੀ 'ਚ ਦਿਖਾ ਕੀ ਆ ਪਹਿਲਾਂ, ਦਿਖਾਈ ਕੀ ਆ।
ਕੁਛ ਨੀ ਭਾਬੀ, ਕੁਛ ਨੀ ਭਾਬੀ।
ਅੱਛਾ, ਪੜ੍ਹਾਈ ਹੋ ਰਹੀ ਸੀਗੀ, ਕਿਆ ਬਾਤ ਹੈ।
ਨਹੀਂ ਨਹੀਂ ਭਾਬੀ, ਪੜ੍ਹੀ ਜਾਂਦੀ ਸੀ।
ਤੈਨੂੰ ਸਹੁੰ ਲੱਗੇ ਤੇਰੇ ਵੀਰੇ ਦੀ, ਪੂਰੀ ਗੱਲ ਦੱਸ ਦੇ ਕਲੀਅਰ ਕੀ ਹੈ ਇਹ।
ਕੁਛ ਨੀ ਭਾਬੀ, ਤੈਨੂੰ ਵਹਿਮ ਆ, ਪੜ੍ਹੀ ਜਾਂਦੀ ਸੀ, ਪੇਪਰ ਹੀ ਆ।
ਤੇਰੇ ਵੀਰੇ ਦੀ ਸਹੁੰ ਖਵਾਉਣੀ ਆ ਮੈਂ, ਠੀਕ ਹੈ ਨਾ? ਦੱਸ ਗੱਲ ਕੀ ਆ।
ਮੇਰੀ ਗੱਲ ਸੁਣ ਭਾਬੀ, ਗੱਲ ਮੈਂ ਦੱਸ ਦੂੰ, ਪਰ ਤੈਨੂੰ ਵੀ ਬੱਚਿਆਂ ਦੀ ਸਹੁੰ ਲੱਗੇ ਜੇ ਤੂੰ ਦੱਸੇ ਵੀਰੇ ਨੂੰ ਜਾਂ ਘਰੇ ਕਿਸੇ ਨੂੰ ਵੀ ਪਤਾ ਲੱਗੇ।
ਹੂੰ ਯਾਰ ਤੇਰੇ ਨਾਲ ਮੇਰਾ ਪਿਆਰ ਆ, ਆਪਾਂ ਭੈਣਾਂ ਭੈਣਾਂ ਤੋਂ ਵਾਂਗੂ ਤਾਂ ਰਹਿੰਦੇ ਆਂਗੇ।
ਗੱਲ ਉਹ ਨੀ ਭਾਬੀ, ਫਿਰ ਤੈਨੂੰ ਪਤਾ ਵੀਰੇ ਦਾ ਵੀ, ਉਹ ਤਾਂ ਮੈਨੂੰ
ਯਾਰ ਤੇਰੇ ਨਾਲ ਬਾਅਦ ਆ, ਸੱਚੀ ਕਹਿਣੀ ਆ, ਤੂੰ ਦੱਸ ਮੈਨੂੰ ਕੀ ਗੱਲ।
ਮੈਨੂੰ ਜਿਉਂਦੇ ਹੀ ਮਾਰ ਦੂਗਾ ਵੀਰਾ, ਤੈਨੂੰ ਪਤਾ ਹੀ ਹੈ।
ਮੈਨੂੰ ਪਤਾ ਤੇਰੇ ਵੀਰੇ ਦੇ ਸੁਭਾਅ ਦਾ, ਮੈਂ ਇੱਥੇ ਕੋਈ ਵੱਧ ਕੇ ਕੌਣ ਜਾਣਦਾ ਤੇਰੇ ਵੀਰੇ ਨੂੰ।
ਨਾਲੇ ਮੈਂ ਨੀ ਚਾਹੁੰਦੀ ਵੀ ਕੱਲ ਨੂੰ ਤੁਹਾਡੇ ਤੇ ਵੀ ਕੋਈ ਗੱਲ ਆਵੇ।
ਓਹੋ, ਤੂੰ ਗੱਲ ਤਾਂ ਦੱਸ, ਜੇ ਕੋਈ ਗੱਲ ਹੁੰਦੀ ਵੀ ਦਿਖੀ ਭਲਾ ਮੈਂ ਓਟ ਵੀ ਲਊਂ, ਤੇਰੇ ਵੀਰੇ ਤੱਕ ਵੀ ਗੱਲ ਨਹੀਂ ਜਾਣ ਦੇਊਂਗੀ, ਤੂੰ ਗੱਲ ਤਾਂ ਦੱਸ ਮੈਨੂੰ।
ਕਿਵੇਂ ਦੱਸਾਂ ਭਾਬੀ ਤੂੰ ਸੁਣ,
ਜਿਵੇਂ ਆ ਪੜ੍ਹ ਰਹੀ ਸੀ ਉਵੇਂ।
ਚੱਲ ਮੈਂ ਤੈਨੂੰ ਦੱਸਦੀ ਹਾਂ, ਪਰ ਤੈਨੂੰ ਸਹੁੰ ਲੱਗੇ।
ਹਾਏ ਮੇਰੇ ਰੱਬਾ, ਤਾਂ ਦੱਸਣਾ ਜਾਂ ਨਹੀਂ ਦੱਸਣਾ ਫਿਰ ਦੱਸ।
ਨਹੀਂ ਮੈਂ ਦੱਸੂਗੀ ਦੱਸੂਗੀ, ਪਰ ਤੈਨੂੰ ਸਹੁੰ ਲੱਗੇ।
ਮੈਂ ਕਹਿ ਤਾਂ ਦਿੱਤਾ ਵੀ ਕਸਮ ਆ, ਮੈਂ ਜਮੀ ਨਹੀਂ ਦੱਸਦੀ, ਸੌਣ ਲੱਗੇ ਬਸ।
ਪਹਿਲਾਂ ਕਹਿ ਵੀ ਸਹੁੰ ਲੱਗੇ। ਬਸ ਠੀਕ ਹੈ।
ਹਾਂ
ਆਪਣੇ ਨਾਲ ਹੈ ਨਾ ਪਿੰਡ ਚੱਕ ਰਾਮ ਸਿੰਘ ਵਾਲਾ, ਉੱਥੋਂ ਦਾ ਮੁੰਡਾ, ਅਸੀਂ ਵਧੀਆ ਦੋਸਤ।
ਹਾਂ ਹਾਂ। ਕਿੰਨਾ ਦਾ ਮੁੰਡਾ ਗਾ?
ਐ ਨੀ ਮੈਨੂੰ, ਮੈਂ ਪੁੱਛਿਆ ਨੀ ਉਹਨੂੰ ਕਦੇ।
ਤੇ ਕਾਸਟ ਕੁਸਟ ਉਹਦੀ ਕੁਛ ਨਹੀਂ ਪੁੱਛੀ ਹੈਗੀ?
ਨਹੀਂ ਮੈਂ ਨੀ ਉਹਨੂੰ ਪੁੱਛਿਆ।
ਅੱਛਾ, ਗਾਹਾਂ ਦੱਸ ਫਿਰ ਪਹਿਲਾਂ ਮੈਨੂੰ।
ਬਸ ਅਸੀਂ ਇੱਕ ਦੂਜੇ ਨੂੰ ਵਧੀਆ ਮਤਲਬ ਦੇਖਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਵੀ ਪਸੰਦ ਕਰਦੇ ਹਾਂ ਅਸੀਂ ਇੱਕ ਦੂਜੇ ਨੂੰ।
ਹੂੰ ਹੂੰ
ਤੇ ਮੈਨੂੰ ਐ ਵੀ ਮੇਰਾ ਉਹਦੇ ਨਾਲ ਵਿਆਹ ਹੋ ਜੀ, ਕਿਉਂਕਿ ਨਾਲ ਦੇ ਪਿੰਡ ਦੀ ਹੈ।
ਪਹਿਲਾਂ ਉਹਦੀ ਜਾਤ ਦਾ ਪਤਾ ਕਰ ਕੀ ਹੈ। ਜੇ ਜਾਤ ਕੋਈ ਹੋਰ ਨਿਕਲ ਗਈ ਨਾ ਤੇਰੇ ਵੀਰੇ ਦੇ ਸੁਭਾਅ ਦਾ, ਫਿਰ ਤੈਨੂੰ ਪਤਾ ਹੈ, ਨਾ ਤੈਨੂੰ ਛੱਡਣਾ ਨਾ ਮੈਨੂੰ ਛੱਡਣਾ ਉਹਨੇ।
ਜਾਤਾਂ 'ਚ ਕੀ ਆ ਭਾਬੀ, ਜੇ ਬੰਦਾ ਵਧੀਆ ਕਮਾਉਣ ਵਾਲਾ ਹੋਵੇ।
ਕਮਾਈ ਨਹੀਂ ਦੇਖਦੇ ਪੁੱਤ ਆਪਣੇ ਉਹ 'ਚ, ਆਪਣੇ ਉਹ ਦੇਖਦੇ ਨੇਗੇ, ਜਾਤ ਦੇਖਦੇ ਨੇਗੇ। ਕਮਾਈ ਕਮੂਈ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਭਾਬੀ ਬਣ ਕੇ ਐਂ ਨਾ ਕਰ।
ਨਾਲੇ ਮੇਰੀ ਗੱਲ ਸੁਣ, ਆਹ ਕਾਪੀਆਂ 'ਚ ਜਿਹੜੇ ਤੂੰ ਲੁਕੋ ਲੁਕੋ ਰੱਖਦੀ ਆ ਨਾ, ਇਹਨਾਂ ਨੂੰ ਅੱਗ ਲਾ ਕੇ ਫੂਕ ਦੇ।
ਹੂੰ।
ਜੇ ਕਿਤੇ ਤੇਰੇ ਵੀਰੇ ਨੇ ਦੇਖ ਲਏ ਨਾ, ਤਾਂ ਤੂੰ ਐਂ ਲਾ ਲੈ ਵੀ ਤੇਰਾ ਵੀਰਾ ਕੀ ਕਰ ਸਕਦਾ। ਤੂੰ ਜਾਣਦੀ ਆ ਤੇਰੇ ਵੀਰੇ ਨੂੰ।
ਭਾਬੀ ਮੈਂ ਫੂਕ ਦੂੰਗੀ, ਪਰ ਭਾਬੀ ਬਣ ਕੇ ਪਲੀਜ਼ ਦੱਸੀ ਨਾ।
ਮੈਂ ਨਹੀਂ ਦੱਸਦੀ, ਪਰ ਜਿਹੜੀ ਆਹ ਤੂੰ ਅੱਧੀ ਓਲਾ ਅੱਧੀ ਚੋਰੀਆਂ ਜਿਹੀਆਂ ਰੱਖਦੀ ਆ ਨਾ, ਇਹ ਆਟੋਮੈਟਿਕ ਤੇਰਾ ਪਤਾ ਲਵਾ ਦੇਣਗੀਆਂ।
ਬਸ ਭਾਬੀ ਬਣ ਕੇ ਮੈਂ ਅੱਜ ਹੀ ਫੂਕ ਦੂੰਗੀ, ਪਰ ਤੂੰ ਗੱਲ ਨਾ ਕਰੀ।
ਚੱਲ ਆ ਜਾ, ਜੇ ਜ਼ਿਆਦਾ ਟਾਈਮ ਲੱਗਿਆ ਨਾ, ਬੇਬੇ ਕਹੂ ਇੰਨਾ ਟਾਈਮ ਕਿੱਥੇ ਲਾ ਲਿਆ। ਜੇ ਤੇਰਾ ਵੀਰਾ ਘਰੇ ਆ ਗਿਆ ਹੋਇਆ ਨਾ, ਮੇਰੀ ਗੁੱਤਨੀ ਨੂੰ ਬਟਾ ਦੇ ਦੇਣਾ ਉਹਨੇ ਤਾਂ।
ਠੀਕ ਠੀਕ ਠੀਕ। ਮੈਂ ਨਾ ਇਹਨੂੰ ਐ ਲੁਕੋ ਲੈਣੀ ਆ, ਫਿਰ ਮੈਂ ਚੁੱਲ੍ਹੇ 'ਚ ਲਾ ਦੂੰਗੀ।
ਆਹ ਸਾਗ ਰੱਖ ਕੇ ਆ ਕੇ ਮੇਰੇ ਕੋਲੇ ਆ ਜਾ ਰਾਣੀ ਉਰੇ।
ਠੀਕ ਹੈ ਭਾਬੀ।
ਹੁਣ ਟੈਨਸ਼ਨ ਪੈ ਗਈ ਦਿਮਾਗ ਤੇ, ਕਿਤੇ ਹੋਰ ਨਾ ਸਿਆਪਾ ਛਿੜ ਜੇ। ਇਹਨੂੰ ਤਾਂ ਕੁੜੀ ਨਾਲੇ ਮਰੂਗੀ ਨਾਲੇ ਮਰਵਾਊਗੀ।
ਹਾਂ ਭਾਬੀ।
ਮੈਂ ਕਹਿ ਰਹੀ ਸੀ, ਇੱਥੇ ਬੈਠ ਪਹਿਲਾਂ ਲੋਟ ਹੋ ਕੇ, ਤੇ ਤੂੰ ਨਾ ਜਿਹੜਾ ਕਾਪੀ 'ਚ ਹੈ ਨਾ ਉਹ ਹੈਗਾ ਤੇਰੇ ਕੋਲ ਸਮਾਨ ਸਭ ਕੀ ਹੈਗਾ ਹਨਾ, ਤੂੰ ਐਂ ਕਰ ਉਹਨੂੰ ਅੱਗ ਲਾ ਦੇ ਹੁਣ।
ਹੂੰ। ਹੂੰ।
ਪਤਾ ਕੀ ਹੈਗਾ, ਮੇਰੀਆਂ ਲੱਤਾਂ ਕੰਬ ਰਹੀਆਂ ਨੇ, ਜੇ ਤੇ ਮਾੜੀ ਜਿਹੀ ਭਿਣਕ ਤੇਰੇ ਵੀਰੇ ਨੂੰ ਲੱਗ ਗਈ ਨਾ, ਕੁਛ ਨਹੀਂ ਰਹਿਣਾ ਘਰ 'ਚ।
ਠੀਕ ਹੈ ਭਾਬੀ।
ਐ ਨਹੀਂ ਪਤਾ ਕੁਛ ਖਾ ਪੀ ਕੇ ਮਰ ਗਏ, ਸਾਰੀ ਉਮਰ ਦੇ ਬੰਨੀ ਤੇ ਮਰ ਜਾਂਗੇ।
ਭਾਬੀ ਮੇਰੀ ਗੱਲ ਸੁਣ ਲੈ, ਪਹਿਲਾਂ ਤੂੰ ਉਹਦਾ ਮੂਡ ਸਹੀ ਰੱਖ।
ਮੂਡ ਤਾਂ
ਘਰੇ ਪਤਾ ਲੱਗ ਗਿਆ ਨਾ ਕਿ ਤੇਰਾ ਮੂੰਹ ਬਦਲਿਆ ਪਿਆ ਤੇ ਬਾਈ ਨੇ ਫਿਰ ਖਹਿੜਾ ਨਹੀਂ ਛੱਡਣਾ, ਪੁੱਛ ਕੇ ਹੀ ਹਟੂਗਾ ਗੱਲ ਕੀ ਹੈ।
ਮੈਨੂੰ ਟੈਨਸ਼ਨ ਹੋਈ ਪਈ ਹੈ ਬਾਹਲੀ ਜ਼ਿਆਦਾ।
ਮੈਨੂੰ ਵੀ ਬਹੁਤ ਟੈਨਸ਼ਨ ਹੈ।
ਮੇਰਾ ਤੂੰ ਤੈਨੂੰ ਜ਼ਮੀਨ ਡਰ ਲੱਗਿਆ ਇਹ ਕੰਮ ਕਰਕੇ।
ਲੈ ਭਾਬੀ ਤੂੰ ਮੈਂ ਤੈਨੂੰ ਮੈਨੂੰ ਤੈਨੂੰ ਤਾਂ ਸ- ਸਮਝ।
ਉਹ ਮੈਂ ਤਾਂ ਸਮਝਦੀ ਆ, ਤੇਰੇ ਵੀਰੇ ਨੇ ਨੀ ਨਾ ਸਮਝਣਾ ਹੈਗਾ।
ਉਹਨੂੰ ਦੱਸੂ ਕੌਣ, ਤੁਸੀਂ ਦੱਸੋਗੇ?
ਮੈਂ ਤਾਂ ਦੱਸ- ਦੱਸੂਗੀ ਤਾਂ ਮੈਂ ਵੀ ਮਰੂੰਗੀ।
ਪਰ ਮੈਂ ਤਾਂ ਹੀ ਕਹਿੰਦੀ ਆ ਨਾ ਵੀ ਭਾਬੀ ਤੂੰ ਆਪਦਾ ਮੂਡ ਪਹਿਲਾਂ ਸਹੀ ਰੱਖ। ਤੂੰ ਆਪ ਇੰਨੀ ਘਬਰਾਈ ਬੈਠੀ, ਮੈਨੂੰ ਹੌਸਲਾ ਕਿਵੇਂ ਦੇਵੇਂਗੀ?
ਮੈਂ ਤਾਂ ਕੀ ਕਰਾਂ ਮੈਂ।
ਮੇਰੇ ਆਹੀ ਚਾਰ ਪੰਜ ਮਹੀਨੇ ਰਹਿ ਗਏ ਕਾਲਜ ਦੇ, ਮੈਨੂੰ ਪੂਰੇ ਕਰ ਲੈਣ ਦੇ। ਵੀਰੇ ਨੂੰ ਜੇ ਪਤਾ ਲੱਗ ਗਿਆ ਨਾ, ਮਾੜਾ ਜਿਹਾ ਵੀ ਪਤਾ ਲੱਗ ਗਿਆ, ਮੇਰਾ ਕਾਲਜ ਉੱਥੇ ਹੀ ਬੰਦ ਹੋ ਜਾਊਗਾ।
ਚਲੋ ਮੈਂ ਤਾਂ ਕਦੇ ਕੋਈ ਗੱਲਬਾਤ ਕੁਛ ਨਹੀਂ, ਆਪਣੇ ਦੋਵਾਂ ਦੇ ਵਿੱਚ ਗੱਲ ਰਹੇ, ਬੇਬੇ ਕੋਲੇ ਵੀ ਸੋਹਣੀ ਹੋਣੀ ਚਾਹੀਦੀ ਕੋਈ ਵੀ ਗੱਲ।
ਨਹੀਂ ਨਹੀਂ, ਉਹ ਭਾਬੀ ਤੇਰੇ ਸਹਾਰੇ ਆ, ਹੁਣ ਤੂੰ ਜਿਵੇਂ ਮਰਜ਼ੀ ਕਰ ਲੈ।
ਚੱਲ ਮੈਂ ਤਾਂ ਦੇਖਦੀ ਆ, ਮੈਂ ਤਾਂ ਆਪਣਾ ਮੂੰਹ ਸਿਰ ਠੀਕ ਰੱਖ ਸੋਹਣੀ, ਪਰ ਮੈਨੂੰ ਟੈਨਸ਼ਨ
ਮੇਰੀ ਗੱਲ ਸੁਣ, ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਲੋਕ ਜਿਹੜੇ ਪੁਰਾਣੇ ਵੀ ਵੱਡੀ ਭਾਬੀ ਮਾਂ ਵਰਗੀ, ਮਾਂ ਦਾ ਦਰਜਾ ਤੈਨੂੰ, ਤੇ ਤੂੰ ਸਮਝ ਸਕਦੀ ਠੀਕ ਹੈ।
ਕੋਈ ਮੇਰੇ ਕੰਨੇ ਤਾਂ ਟੈਨਸ਼ਨ ਨਾ ਲੈ, ਜੇ ਕੋਈ ਵੀ ਏਦਾਂ ਕੋਈ ਗੱਲ ਹੁੰਦੀ ਵੀ ਆ, ਉਹ ਤਾਂ ਮੈਂ ਆਪਣੇ ਆਪ ਕੋ ਰੋਕ ਲੂੰਗੀ।
ਬਸ ਤੂੰ ਕੋਸ਼ਿਸ਼ ਕਰੀ ਵੀ ਕੀ ਪਤਾ ਮੇਰਾ ਵਿਆਹ ਹੀ ਹੋ ਜੇ ਉਹਨਾਂ ਨਾਲ।
ਪਰ ਜੇ ਤੂੰ ਜਾਤ ਪਾਤ ਪੁੱਛ ਪਹਿਲਾਂ ਉਹਨਾਂ ਨੂੰ, ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਫਿਰ ਤਾਂ ਕੋਈ ਮੈਂ ਬਹਾਨਾ ਬਹਾਨਾ ਵੀ ਲਾ ਕੇ ਕਰ ਦੂੰਗੀ ਕੋਈ।
ਠੀਕ ਹੈ
ਹਾਂ ਚੱਲ ਠੀਕ ਆ, ਤੂੰ ਆ ਜਾ ਹੁਣ ਸਾਗ ਦੇਖ।
ਭਾਬੀ, ਮੂਡ ਪਹਿਲਾਂ ਮੂੰਹ ਸਹੀ ਕਰ ਲੈ, ਮੂਡ ਸਹੀ ਕਰਕੇ ਜਾ।
ਮੂੰਹ ਤਾਂ ਮੇਰਾ ਸਹੀ
ਬੇਬੇ ਨੂੰ ਪਤਾ ਵੀ ਇਹ ਸ- ਨ- ਆਰਾਮ ਨਾਲ ਗਈਆਂ ਨੇ। ਠੀਕ ਹੈ, ਸਾਗ ਮੈਂ ਰਸੋਈ 'ਚ ਰੱਖਿਆ ਹੀ, ਰਸੋਈ 'ਚ ਰੱਖਿਆ ਹੀ।
ਸਾਗ ਰੱਖ ਰੱਖੇ ਚੱਲ ਆ ਜਾ ਫਿਰ, ਆਪਾਂ ਹੁਣ ਚੱਲਦੇ ਆ, ਕਿਤੇ ਬੇਬੇ ਨੂੰ ਸ਼ੱਕ ਨਾ ਹੋ ਜੇ।
ਠੀਕ ਹੈ,
ਚੱਲ
ਬਸ ਤੂੰ ਆਪਦਾ ਸਹੀ ਰਹਿ ਭਾਬੀ।
ਮੈਂ ਤਾਂ ਸਹੀ ਆ।
ਓਹੋ ਓ ਰੱਬਾ, ਤੇ ਇਹ ਵੀ ਬਹੁਤ ਲੱਗਿਆ ਯਾਰ, ਇੱਥੇ ਕੋਈ ਬੰਦਾ ਵੀ ਨਹੀਂ ਦਿੰਦਾ ਕਿਸੇ ਪਾਸੇ ਯਾਰ, ਵੀ ਪਾਣੀ ਪੀ ਲੈਂਦੇ ਯਾਰ। ਜੇ ਐਂ ਪਤਾ ਹੁੰਦਾ ਤਾਂ ਘਰੋਂ ਹੀ ਡੋਲੂ ਭਰ ਲਿਆਉਂਦੇ। ਹੈਂ, ਆ ਆਉਂਦਾ ਇੱਕ। ਹੋ ਭਾਈ ਸਾਹਿਬ, ਬਾਈ ਕਿਵੇਂ ਠੀਕ ਹੋ?
ਹਾਂਜੀ। ਠੀਕ ਹੈ ਬਾਪੂ।
ਉਹ ਭਾਈ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਯਾਰ ਇੱਥੇ ਪਾਣੀ ਨਹੀਂ ਹੈਗਾ ਪੀਣ ਵਾਲਾ ਕਿਸੇ ਪਾਸੇ ਯਾਰ।
ਪਾਣੀ ਤੇ ਪਿਆ ਦੇਣਾ ਬਾਪੂ, ਪਰ ਤੂੰ ਇੱਥੇ?
ਉਹ ਭਾਈ ਆ ਮੈਂ ਨਾਲ ਦੇ ਪਿੰਡੋਂ ਆਇਆ, ਮੈਂ ਤਾਂ ਦਿਹਾੜੀ ਕਰਨ ਵਾਸਤੇ ਆਇਆ ਇੱਥੇ।
ਅੱਛਾ।
ਮੈਂ ਕਿਹਾ ਚੱਲ ਭਾਈ ਆਪਦੇ ਦੋ ਰੁਪਈਏ ਕਮਾਉਣੇ ਆ, ਨਾਲੇ ਚੱਲ ਘਰ ਦੀ ਕਬੀਲਦਾਰੀ ਤੁਰੀ ਜਾਂਦੀ।
ਓਏ ਉਹ ਤਾਂ ਠੀਕ ਆ, ਪਾਣੀ ਦਾ ਦੇ ਦੂੰ ਬਾਪੂ, ਪਰ ਤੂੰ ਆਹ ਉਮਰ 'ਚ ਯਾਰ ਇੰਨਾ ਦਮ ਚੜਾਇਆ, ਨਾਲੇ ਤੂੰ ਆਰਾਮ ਕਰ ਲਿਆ ਕਰ ਘਰੇ।
ਉਹ ਭਾਈ ਆਰਾਮ ਕਿਵੇਂ ਕਰ ਲਈਏ, ਘਰੇ ਮੇਰਾ ਇੱਕ ਮੁੰਡਾ ਕੱਲਾ ਕੱਲਾ, ਬਸ ਉਦੋਂ ਮਗਰੋਂ ਆਰਾਮ ਕਰਨ ਤੀ ਐ।
ਅੱਛਾ।
ਮੈਨੂੰ ਐ ਵੀ ਜੇ ਉਹਨੂੰ ਪੜ੍ਹਾ ਲਿਖਾ ਦਿਆਂ ਨਾ, ਭਾਵੇਂ ਮੈਂ ਦਿਹਾੜੀ ਕਰਕੇ ਨੂੰ ਪੜ੍ਹਾਵਾਂ ਚਾਹੇ ਜਿਵੇਂ ਮਰਜ਼ੀ ਪੜ੍ਹਾਵਾਂ, ਪਰ ਮੈਂ ਆਪਦੇ ਮੁੰਡੇ ਨੂੰ ਪੜ੍ਹਾ ਕੇ ਹਟੂੰ। ਬਸ ਉਹਦਾ ਮਾਰਾ ਧੱਕੇ ਖਾਨਾ ਭਰਾਵਾ।
ਚੱਲ ਕੋਈ ਗੱਲ ਨਹੀਂ, ਆ ਜਾ ਬਾਪੂ, ਪੀ ਲੈ ਪਾਣੀ, ਆ ਜਾ।
ਗੱਲ ਇਹੀ ਸੀ, ਕਿੱਥੇ ਆ ਪਾਣੀ?
ਆ ਜਾ, ਦੇ ਮੋਟਰ ਆਪਣੀ, ਆ ਜਾ।
ਹੋਰ ਮੇਰੇ ਨਾ ਇੱਕ ਸੁਪਨਾ ਹੈ ਵੀ ਨਾ ਮੈਂ ਭਾਵੇਂ ਦਿਹਾੜੀ ਕਰਦਾ, ਪਰ ਮੇਰਾ ਮੁੰਡਾ ਨਾ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣ ਜੇ।
ਹੋ ਬਾਪੂ, ਸਾਰਾ ਕੁਝ ਪ੍ਰਮਾਤਮਾ ਤੇ ਯਕੀਨ ਕਰਦਾ? ਬਸ ਫਿਰ ਹੋ ਜੂ।
ਹਾਂ ਇਹ ਤਾਂ ਹੈ, ਠੀਕ ਹੈ,
ਆ ਜਾ, ਨਾਲੇ ਤੇਰੇ ਵਰਗੇ ਮਿਹਨਤ ਵਾਲੇ ਦੀ ਨੇ ਸੁਣਿਆ ਪ੍ਰਮਾਤਮਾ ਯਾਰ।
ਉਹ ਤਾਂ ਖੈਰ ਠੀਕ ਹੈ, ਇਸੇ ਕਰਕੇ ਚੱਲ ਮੈਂ ਨਾਲ ਹੀ ਲੈ ਚੱਲਦਾ।
ਆ ਚੱਲੀ, ਆ ਜਾ, ਆ ਰੱਖ ਦੇ ਇੱਥੇ। ਆ ਜਾ, ਆ ਜਾ।
ਓਹੋ ਓਹ ਕਦੇ ਤਾਂ ਸੁਣੂਗਾ ਹੀ ਰੱਬ।
ਸੁਣੂਗਾ ਸੁਣੂਗਾ, ਆ ਜਾ।
ਆਓ ਸ਼ੇਰਾ, ਜਿਉਂਦਾ ਰਹਿ ਭਾਈ। ਆ ਤਾਂ
ਹੋ ਲੈ ਬਾਪੂ, ਇਹਦੇ ਚ ਕੀ ਗੱਲ ਆ ਯਾਰ ਪਾਣੀ ਵਾਲੀ? ਪਾਣੀ ਕਿੱਡੀ ਕੁ ਵੱਡੀ ਗੱਲ ਆ। ਤੂੰ ਹੋਰ ਦੱਸ, ਚਾਹ ਪੀਣੀ ਆ?
ਨਹੀਂ, ਮੈਨੂੰ ਤਾਂ ਬਹੁਤ ਨਾ ਚਾਹ ਦੀ ਤਾਂ ਕੋਈ ਗੱਲ ਨਹੀਂ, ਬਸ ਹੋਰ ਕਾਸੇ ਦੀ ਲੋੜ ਨਹੀਂ, ਮੈਂ ਤਾਂ ਤੇਹ ਵਾਲੀ ਲੱਗੀ ਪਈ ਸੀ।
ਰੋਟੀ?
ਕੋਈ ਗੱਲ ਨਹੀਂ, ਸ਼ਾਬਾਸ਼, ਇਹ ਤਾਂ ਤੂੰ ਬਹੁਤ ਵੱਡਾ ਪੁੰਨ ਖੱਟ ਲਿਆ।
ਹੋ ਲੈ ਬਾਪੂ, ਕੋਈ ਨੀ, ਕੋਈ ਗੱਲ ਨੀ, ਇਹ ਕਿੱਡੀ ਕੀ ਗੱਲ ਆ ਨਾਲੇ।
ਹਾਂ ਹਾਂ ਹੂੰ। ਚਲੋ ਬਸ ਆਹੀ ਹੈ ਵੀ ਮੇਰੀ ਮਿਹਨਤ ਦਾ ਫਲ ਮਿਲ ਜੇ ਨਾ ਜੇ। ਹੁਣ ਮੈਨੂੰ ਤਾਂ ਬਾਹਲੀਆਂ ਉਮੀਦਾਂ ਵੀ ਮੇਰਾ ਪੁੱਤ ਪੜ੍ਹ ਲਿਖ ਕੇ ਨਾ ਬਸ ਕਿਤੇ ਨਾ ਕਿਤੇ ਅੜਕ ਜੇ, ਚੱਲ ਜੇ ਨੌਕਰੀ ਤੇ ਲੱਗ ਗਿਆ ਤਾਂ ਮੇਰੀ ਦੁਨੀਆ ਬਦਲ ਜੂ।
ਕੋਈ ਬਣ ਜੂ ਬਾਪੂ, ਬੱਚਾ ਤੇਰਾ ਪੜਨ ਵਾਲਾ ਤਾਂ ਹੈਗਾ ਹੈ।
ਹਾਂ ਨਾ ਪੜ੍ਹਦਾ ਹੈ।
ਬਸ ਫੇਰ ਕਿਉਂ ਚਿੰਤਾ ਕਰਦਾ?
ਹਾਂ ਮੈਂ ਤਾਂ ਉਹਨੂੰ ਕਿਹਾ ਵੀ ਦੇਖ ਲੈ ਘਰੇ ਕੋਈ ਕੰਮ ਕਰਨ ਦੀ ਲੋੜ ਨਹੀਂ, ਮੈਂ ਚਾਹੇ ਭਾਵੇਂ ਬੁੱਢਾ ਹੀ ਹੋ ਗਿਆ ਪਰ ਮੈਂ ਦਿਹਾੜੀ ਨਹੀਂ ਛੱਡਦਾ, ਇਹੀ ਦਿਹਾੜੀ ਆਪਦੇ ਪੁੱਤ ਨੂੰ ਦੇ ਦੇਣੀ ਹੈ ਵੀ ਲੈ ਪੁੱਤ ਕਿਤਾਬਾਂ ਲਿਆ, ਤੂੰ ਆਪਦੇ ਲੀੜੇ ਲਿਆ, ਆਪਦੇ ਜੋੜੇ ਲਿਆ।
ਕੋਈ ਨੀ ਕੋਈ ਨੀ ਬਾਪੂ, ਸਾਰਾ ਕੁਝ ਹੋ ਜੂਗਾ।
ਹਾਂ
ਚੱਲ ਠੀਕ ਆ, ਚੰਗਾ, ਲੋੜ ਹੋਈ ਦੱਸ ਦੀ ਚਾਹ ਚੂਰੀ ਫਿਰ।
ਠੀਕ, ਕੋਈ ਨਹੀਂ ਕੋਈ ਨਹੀਂ, ਸ਼ਾਬਾਸ਼, ਜਿਉਂਦੇ ਰਹੋ।
ਹਾਂ
ਠੀਕ ਹੈ ਜੀ, ਧੰਨਵਾਦ ਤੁਹਾਡਾ।
ਕਿੱਥੋਂ ਭਾਬੀ ਨੂੰ ਪਤਾ ਲੱਗ ਗਿਆ, ਹੋਰ ਸਿਆਪਾ ਸਿਰ ਗਿਆ। ਪੜ੍ਹਾਈ 'ਚ ਵੀ ਨਹੀਂ ਮਨ ਲੱਗ ਰਿਹਾ, ਪੜ੍ਹਨਾ ਤਾਂ ਪਊਗਾ, ਪੇਪਰ ਆ ਗਏ। ਆ ਗਏ ਵੀਰੇ?
ਉਹ ਕੁੜੀ ਤੂੰ ਪੜ੍ਹਦੀ ਪੁੜਦੀ ਆ, ਕੱਲੀਆਂ ਫੀਸਾਂ ਹੀ ਭਰਾਈ ਜਾਂਦੀ ਆ।
ਨਹੀਂ ਪੜ੍ਹਦੀ ਆ ਵੀਰੇ, ਪੜ੍ਹਦੀ ਆ, ਦੇਖੋ ਪੜ੍ਹੀ ਜਾਂਦੀ।
ਪੜ੍ਹ ਲਿਆ ਕਰਨ ਨਾਲੇ।
ਠੀਕ ਹੈ ਵੀਰੇ, ਬਹਿ ਜਾਓ ਬਈ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਬੈਠਣਾ ਬੁੱਠਣਾ ਨਹੀਂ, ਧਿਆਨ ਨਾਲ ਜਾਇਆ ਕਰ, ਤਾਂ ਸਿੱਧੀ ਜਾਇਆ ਕਰ ਤੇ ਸਿੱਧੀ ਘਰੇ।
ਹਾਂ ਵੀਰੇ। ਠੀਕ ਆ ਬਈ।
ਹਾਂ ਜਾ, ਬੇਬੇ ਕਹਿੰਦੀ ਨਾਲੇ ਸੁਣ ਲੈ।
ਹਾਂ ਬੇਬੇ। ਠੀਕ ਹੈ ਬਈ।
ਰਾਣੀ, ਮੈਨੂੰ ਪਾਣੀ ਲਿਆ ਕੇ ਦੇ, ਬੁਖਾਰ ਚੜਿਆ ਪਿਆ।
ਹਾਂ ਬੇਬੇ। ਬੇਬੇ ਮੇਰੇ ਤੋਂ ਹੀ ਲਿਆਂਦਾ ਜਾਂਦਾ, ਮੈਂ ਪੜ੍ਹੀ ਜਾਂਦੀ ਸੀ, ਤੂੰ ਐਵੇਂ ਆਵਾਜ਼ ਮਾਰ ਲਈ ਮੈਨੂੰ।
ਰਾਣੀ ਪਾਣੀ ਦੇ ਦੇ ਬੇਬੇ ਨੂੰ, ਬੁਖਾਰ ਪਤਾ ਕਿੰਨਾ ਹੋਇਆ ਪਿਆ ਗਾ।
ਠੀਕ ਹੈ ਭਾਬੀ, ਮੈਂ ਲਿਆਉਣੀ ਆ।
ਪਾਣੀ ਨਹੀਂ ਦਿੰਦੀ ਅਸੀਂ। ਬੇਬੇ ਦਵਾਈ ਦਵੂਈ ਲੈ ਲਈ ਤੇ ਮਾੜੀ ਮੋਟੀ ਚੱਜ ਦੀ?
ਪਈ ਸੀ ਘਰੇ, ਉਹ ਲੈ ਲਈ ਪੁੱਤ ਦਵਾਈ ਤਾਂ ਮੈਂ।
ਇਹਨਾਂ ਨੂੰ ਕਹਾਂ ਤੈਨੂੰ ਦਵਾਈ ਦਵਾ ਲਿਆਉਣਗੇ।
ਕੋਈ ਨੀ, ਅੱਜ ਉਹ ਦੇਖਦੇ ਜਿਹੜੀ ਦਵਾਈ ਦੇ, ਜਦੋਂ ਨਾ ਫਰਕ ਪੈ ਗਿਆ ਨਾ।
ਚਲੋ ਉਹਦੇ ਨਾਲ ਕਿੱਥੇ ਫਰਕ ਪੈਂਦਾ ਬੇਬੇ।
ਕੋਈ ਨੀ, ਪੈ ਜਾਊਗਾ, ਉਹਨੇ ਕਿਹਾ ਸੀ।
ਹੋਰ
ਲੈ ਬੀਬੀ ਪਾਣੀ।
ਨਾ ਮੇਰੇ ਕਹੇ ਤਾਂ ਤੂੰ ਜਵਾਬ ਦੇਤਾ ਜਦੋਂ ਮੈਂ ਤੈਨੂੰ ਪਾਣੀ ਨੂੰ ਕਿਹਾ ਸੀ।
ਬੇਬੇ ਮੈਂ ਪੜ੍ਹੀ ਜਾਂਦੀ ਸੀਗੀ।
ਚੱਲ ਕੋਈ ਨੀ ਬੇਬੇ, ਪੀ ਲੈ ਪਾਣੀ, ਖੜੀ ਹੋ ਜਾ, ਲੈ ਮੈਂ ਠਾਵਾਂ, ਲੈ ਮੇਰਾ ਹੱਥ ਫੜਾ ਉਰਾਂ।
ਪੜ੍ਹੀ ਜਾਂਦੀ ਸੀ। ਚੱਲ ਮੈਂ ਫਿਰ ਤੇਰੇ ਕਹੇ ਪੀ ਲੈਣੀ, ਮੇਰੇ ਜੀ ਤਾਂ ਕਰ ਦਿੰਦੀ ਆ, ਕੁੜੀ ਨੇ ਜਵਾਬ ਦਿੱਤਾ ਸੀ ਮੈਨੂੰ ਪਹਿਲਾਂ।
ਚੱਲ ਕੋਈ ਨੀ ਬੇਬੇ, ਪੀ ਲੈ ਪਾਣੀ ਪੀ ਲੈ।
ਮੈਂ ਤਾਂ ਇੰਨਾ ਕਹਿੰਦੀ ਆ, ਮੇਰੀ ਧੀ ਆ, ਮੇਰੀ ਧੀ ਆ।
ਚੱਲ ਕੋਈ ਨੀ, ਲੈ ਫੜ ਤੂੰ ਪਾਣੀ।
ਕੋਈ ਨਾ ਬੇਬੇ ਪੀ।
ਬਾਹਲਾ ਨਾ ਤੂੰ ਬੀਪੀ ਵਧਾਇਆ ਕਰ, ਹੁਣ ਬਿਮਾਰ ਪਹਿਲੀ ਹੋਈ ਪਈ ਹੈਗੀ।
ਭਾਬੀ ਕੋਈ ਕੰਮ ਤਾਂ ਨਹੀਂ ਕਰਨਾ?
ਕੰਮ ਤਾਂ ਕੁਛ ਨੀ ਕਰਨਾ ਹੁੰਦਾ, ਕਹਿੰਦੀ ਸੀ ਕਿ ਮਾਂ ਬੇਬੇ ਵਾਸਤੇ ਥੋੜੀ ਜਿਹੀ ਚਾਹ ਬਣਾ ਦੇ ਦੋ ਘੁੱਟਾਂ।
ਬਣਾ ਦੇਣੀ ਭਾਬੀ।
ਬਣਾ ਦੇ ਉੱਥੇ।
ਠੀਕ।
ਪੀ ਪੀ ਤਾਂ ਕੋਈ ਨੀ, ਪੈ ਜਾਂਦੀ ਸੀ ਤਾਂ ਕੁੜੀ ਵਧਾ ਦਿੰਦੀ ਆ ਮੇਰਾ।
ਲੈ ਪੈ ਜਾ ਬੇਬੇ ਤੂੰ। ਚੱਲ ਕੋਈ ਨੀ ਤੂੰ ਪੈ, ਮੈਂ ਹੈਗੀ ਆ ਨਾ ਕੁੜੀ, ਇਹ ਤੇਰੇ ਕੱਲੀ ਥੋੜੂ, ਮੈਂ ਵੀ ਤਾਂ ਕੁੜੀ ਹੀ ਆ, ਪੈ ਜਾ।
ਸ਼ਾਬਾਸ਼ ਮੇਰੀ ਧੀ, ਜਾਂਦੀ ਵਸਦੀ ਰਹਿ, ਤੇਰੇ ਨੂੰ ਜੱਗ ਵਸਦਾ ਮੇਰਾ।
ਹੋਰ ਊਈਂ ਨਾ ਬੋਲੀ ਜਾ, ਪੈ ਜਾ ਬਿੰਦ ਝੱਟ, ਦਵਾਈ ਲੈਤੀ ਹੋਈ ਆ।
ਉਹ ਦੀਪ, ਉਹ ਦੀਪ,
ਹਾਂ ਬਾਪੂ। ਹਾਂ।
ਉਹ ਗੱਲ ਸੁਣ ਮੇਰੀ, ਆ ਮੋਟਰਸਾਈਕਲ ਚਲਾ ਲੈਨੇ ਤੂੰ?
ਹਾਂ ਬਾਪੂ, ਜਦੋਂ ਕਾਲਜ 'ਚ ਨਾ ਮੇਰੇ ਦੋਸਤ ਦਾ ਸੀ, ਮੈਂ ਸਿੱਖ ਗਿਆ ਤੇ ਉਹ ਹੁਣ ਮੈਂ ਲੈ ਜਾਂਦਾ, ਮਾੜਾ ਮੋਟਾ ਲੋੜ ਹੋਵੇ ਕਿਤੇ ਕੰਮ ਦੀ।
ਅੱਛਾ
ਹਾਂ, ਉਹ ਬੰਦਾ ਵਧੀਆ, ਆਪਾਂ ਨੂੰ ਜਵਾਬ ਨਹੀਂ ਦਿੰਦਾ।
ਅੱਛਾ। ਉਹ ਪੁੱਤ ਮੈਂ ਤੇਰੀ ਗੱਲ ਨੂੰ ਸਮਝਦਾ, ਮੋਟਰਸਾਈਕਲ ਤਾਂ ਚੱਲ ਤੇਰੇ ਦੋਸਤ ਨੇ ਦੇਤਾ, ਨਾ ਜਾਣੀਏ ਕਿਤੇ ਤੂੰ ਡਿੱਗ ਪਿਆ ਇਹਨੂੰ ਚਲਾਉਂਦਾ ਚਲਾਉਂਦਾ, ਉਹ ਮੈਂ ਗਰੀਬ ਬੰਦਾ ਤੇਰਾ ਇਲਾਜ ਕਿੱਥੋਂ ਕਰਾ ਦੂੰ?
ਹਾਂ। ਹਾਂ, ਉਹ ਹੁਣ ਤਾਂ ਮੈਨੂੰ ਵਧੀਆ ਆਉਂਦਾ ਆ, ਤੈਨੂੰ ਵੀ ਮੈਂ ਗੇੜਾ ਦਵਾ ਕੇ ਲਿਆਵਾਂ।
ਨਾ ਨਾ ਨਾ, ਤੂੰ ਐਂ ਕਰ, ਜਿੱਥੋਂ ਲੈ ਕੇ ਆਇਆ ਤੂੰ ਉਹਨੂੰ ਫੜਾਇਆ, ਮੇਰਾ ਸ਼ੇਰ ਬਣ ਕੇ ਦੇਖੀ ਕਿਤੇ ਮੇਰੀ ਜ਼ਿੰਦਗੀ ਖਰਾਬ ਨਾ ਕਰਦੀ ਪੁੱਤ।
ਉਹ ਨਹੀਂ ਨਹੀਂ ਬਾਪੂ, ਮੈਂ ਧਿਆਨ ਨਾਲ ਚਲਾਉਂਦਾ ਹੁੰਦਾ ਪੂਰੇ।
ਹਾਂ ਉਹ ਧਿਆਨ ਨਾਲ ਤਾਂ ਚਲਾਉਣਾ ਪੁੱਤ, ਜਿਹੜਾ ਕੰਮ ਮੈਂ ਤੈਨੂੰ ਕਿਹਾ ਨਾ ਆ ਮੇਰਾ ਹੁਣ ਤੂੰ ਖਹਿੜਾ ਛਡਾ ਦੇ ਆ ਕੰਮ ਤੋਂ। ਪੁੱਤ ਬਣ ਕੇ ਤੂੰ ਪੜ੍ਹ ਲਿਖ ਕੇ ਕੋਈ ਬਣ ਜਾ, ਨੌਕਰੀ ਦੇ ਲੱਗ ਜਾ ਲੇਖੇ, ਤੂੰ ਐ ਨਾ ਕਰ ਮੇਰਾ ਸ਼ੇਰ ਬਣ ਕੇ।
ਹਾਂ ਬਾਪੂ, ਪੜ੍ਹਾਈ 'ਚ ਵੀ ਧਿਆਨ ਹੀ ਆ ਮੇਰਾ।
ਹੈਂ
ਮੈਂ ਕਿਹਾ ਪੜ੍ਹਾਈ 'ਚ ਵੀ ਧਿਆਨ ਆ ਮੇਰਾ ਪੂਰਾ।
ਵੇਖ ਲੈ ਪੁੱਤ, ਮੈਂ ਹੀ ਕਹਿੰਦਾ ਵੀ ਦੇਖ ਲੈ ਅੱਜ ਕੱਲ੍ਹ ਨਾ ਇਹ ਮੋਟਰਸਾਈਕਲਾਂ ਤੇ ਜਿਹੜੇ ਮੁੰਡੇ ਚੱਲਦੇ ਨੇ ਨਾ, ਭੱਜਦੇ ਨੱਠਦੇ ਨੇ, ਮੈਨੂੰ ਬਹੁਤ ਡਰ ਲੱਗਦਾ ਪੁੱਤ।
ਹਾਂ।
ਮੈਂ ਤਾਂ ਤੈਨੂੰ ਮਸਾਂ ਮਸਾਂ ਦੇਖਿਆ, ਨਾਲੇ ਮੈਂ ਤੈਨੂੰ ਇੱਥੋਂ ਤੱਕ ਮਸਾਂ ਲਿਆਂਦਾ ਪੁੱਤ। ਹੁਣ ਤੂੰ ਮੇਰਾ ਨਾ ਖਹਿੜਾ ਛਡਾ ਦੇ, ਮੇਰਾ ਲੱਕ ਟੁੱਟ ਗਿਆ ਹੁਣ ਕਬੀਲਦਾਰੀ 'ਚ ਕੰਮ ਕਰਦੇ ਦਾ।
ਚੱਲ ਕੋਈ ਨਹੀਂ, ਆ ਜਾ ਫਿਰ, ਤੈਨੂੰ ਮੈਂ ਘਰੇ ਛੱਡ ਦਿੰਦਾ ਪਹਿਲਾਂ।
ਨਾ ਮੈਂ ਨਹੀਂ ਚੜਦਾ ਇਹਦੇ ਤੇ ਭਾਈ, ਤੇ ਤੂੰ ਇਹ ਨਹੀਂ, ਮੈਂ ਤੈਨੂੰ ਇਹੀ ਕਹਿਣਾ, ਇਹ ਤੂੰ ਜਿੱਥੋਂ ਲਿਆਇਆ ਨਾ ਤੂੰ ਅਗਲੇ ਨੂੰ ਫੜਾ ਦੇ, ਐਵੇਂ ਕਿਸੇ ਦਾ ਨਫਾ ਨੁਕਸਾਨ ਹੋ ਗਿਆ, ਕਿੱਥੋਂ ਇਹਦਾ ਇਹਨੂੰ ਠੀਕ ਕਰਾ ਲਾਂਗੇ, ਕਿੱਥੋਂ ਮੈਂ ਤੇਰੀ ਲੱਤ ਪਸਣੀ ਦਾ ਠੀਕ ਕਰਾ ਲੂੰ।
ਕੁਛ ਨਹੀਂ ਹੁੰਦਾ, ਬਹਿ ਜਾ, ਆ ਜਾ।
ਚੱਲ ਕੋਈ ਨਹੀਂ, ਫਿਰ ਮੈਂ ਤਾਂ ਛੱਡਿਆ ਆਉਣਾ ਤੂੰ, ਮੈਂ ਤੈਨੂੰ ਐਂ ਕਹਿੰਦਾ ਤੈਨੂੰ ਪਿੰਡ ਛੱਡ ਦਿੰਦਾ, ਹੁਣ ਹੋ ਗਿਆ ਟਾਈਮ ਪੂਰਾ, ਆ ਜਾ ਬਹਿ ਜਾ।
ਉਹ ਟਾਈਮ ਤਾਂ ਹੋ ਗਿਆ, ਮੈਂ ਤਾਂ ਤੁਰ ਕੇ ਆ ਜੂ। ਤੂੰ ਇਹ ਫੜਾ ਕੇ ਆ ਕਿਹਦਾ ਪੁੱਤ, ਮੈਨੂੰ ਲਾਂਬਾ ਨਾ ਦਵਾ ਦੀ ਕਿਤੇ, ਦੇਖੀ ਮੈਂ ਡਰਦਾ, ਮੇਰੀ ਇੱਜ਼ਤ ਰੱਖੀ, ਮੇਰੀ ਦਾੜੀ ਨਾ ਰੋਲਦੀ ਕਿਤੇ।
ਨਾ ਨਾ ਨਾ, ਕੋਈ ਨਹੀਂ, ਚੱਲ ਮੈਂ ਇਹ ਖੜਾ ਕੇ ਆਉਣਾ ਗਾ, ਫਿਰ ਮੈਂ ਆਉਣਾ ਤੇਰੇ ਲਵੇ, ਫਿਰ ਆਪਾਂ ਦੋਨੇ ਹੀ ਚੱਲ ਵੜਾਂਗੇ।
ਹਾਂ ਕੋਈ ਨਹੀਂ, ਤੇ ਤੂੰ ਚੱਲ ਫਿਰ, ਇਹ ਖੜਾ ਕੇ ਆ ਕਿਹਦਾ ਇਹ?
ਠੀਕ ਹਾਂ। ਇਹ ਵੀ ਤਾਂ ਉਸ ਦੇ ਨਾਲ ਮੁੰਡਾ ਪੜ੍ਹਦਾ, ਉਹਨੇ ਤਾਂ ਕਿਸੇ ਨੂੰ ਛੱਡਣ ਆਇਆ ਸੀ, ਮੈਂ ਤਾਂ ਉਰੇ ਮੁੰਡੇ ਨੂੰ ਨਾਲ ਦੇ ਨੂੰ।
ਕੋਈ ਨਹੀਂ, ਤੂੰ ਵੀ ਪੜ੍ਹਾਈ ਦਾ ਖਿਆਲ ਰੱਖੀ ਮੇਰਾ ਸ਼ੇਰ, ਦੇਖੀ ਕਿਤੇ ਉਧਰੋਂ ਨਾ ਫਿੱਕਾ ਪੈ ਜੀ।
ਉਸ ਖਿਆਲ ਤਾਂ ਹੈਗਾ ਬਾਪੂ।
ਹਾਂ ਚੰਗਾ, ਚੱਲ ਠੀਕ ਹੈ।
ਕੋਈ ਨਹੀਂ, ਚੰਗਾ ਫਿਰ।
ਲੈ ਲੈ ਮੈਨੂੰ ਤਾਂ ਹੈਰਾਨ ਹੈ ਵੀ ਲੈ ਤੂੰ ਇਹਨੂੰ ਮੋਟਰਸਾਈਕਲ ਐਂ ਕਿਹਨੇ ਫੜਾਤਾ ਇੰਨੇ ਮਹਿੰਗੇ ਭਾਅ ਦਾ? ਤੂੰ ਐਂ ਵੀ ਚਲਾਉਣ ਤਾਂ ਲੱਗ ਗਿਆ ਚੱਲ, ਪਰ ਮੈਨੂੰ ਡਰ ਲੱਗਦਾ ਵੀ ਕਿਤੇ ਨਾ ਨਾ ਜਾਣੀਏ ਕੋਈ ਲੱਤ ਬਾਂਹ ਨਾ ਤੜਾ ਲੇ ਪਤੰਦਰ। ਚੱਲ ਦੇਖੀ ਜੋ ਜਿਹੜਾ ਕੁਛ ਹੋਊ।